ਭਤੀਜਾ ਜੀ ਕੁਲਜੀਤ ਸਿੰਘ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ ਉਹਨਾਂ ਦਾ ਕਿਸ ਤਰ੍ਹਾਂ?
ਐਕਸੀਡੈਂਟ ਇਸ ਤਰ੍ਹਾਂ ਹੋਇਆ ਵੀ ਉਹ 9 ਵਜੇ ਡਿਊਟੀ ਤੇ ਉਹਦੀ ਹੁੰਦੀ ਹੈ, 9 ਵਜੇ ਡਿਊਟੀ ਤੇ ਜਾ ਰਿਹਾ ਸੀ ਤੇ ਬਾਬੇ ਸਿਧਾਣੇ ਦੇ ਲਾਗੇ ਅਸੀਂ ਗੱਡੀ ਵੇਖੀ ਆ ਵੀ ਬਹੁਤ ਸਪੀਡ ਦੇ ਵਿੱਚ ਗੱਡੀ ਜਿਹੜੀ ਆ ਰਹੀ ਸੀ ਤੇ ਰੌਂਗ ਸਾਈਡ ਆਣ ਕੇ ਵੱਜੀ ਆ ਤੇ ਉਹ ਤੇ ਬਹੁਤ ਹੀ ਭਿਆਨਕ ਆ, ਨਾਲ ਅੱਧਾ ਕਿੱਲਾ ਨੂੰ ਖਿੱਚ ਕੇ ਨਾਲ ਲਈ ਫਿਰਦੇ ਰਹੇ ਗੱਡੀ।
ਤੇ ਕਿਹੜੀ ਗੱਡੀ ਸੀ ਵੀਰ ਜੀ ਤੇ ਵੀਰ ਕਿਹੜੇ ਮੋਟਰਸਾਈਕਲ ਤੇ?
ਸਕਾਰਪੀਓ ਗੱਡੀ ਸੀ, ਇਹ ਬਾਕਸਰ ਮੋਟਰਸਾਈਕਲ ਤੇ।
ਤੇ ਕਾਹਦੀ ਡਿਊਟੀ ਕਰਦੇ ਫਿਰ?
ਇਹ ਬਿਜਲੀ ਬੋਰਡ ਦੀ ਡਿਊਟੀ ਕਰਦੇ ਸ਼ਹਿਰ ਕੇ ਜੀ।
ਕਿੰਨੇ ਚਿਰ ਦਾ ਹੋ ਗਿਆ ਇਹਨਾਂ ਨੂੰ ਇਹ ਨੌਕਰੀ ਕਰਦੇ ਨੂੰ?
ਇਹਨਾਂ ਨੂੰ 10 ਸਾਲ ਹੋ ਗਏ ਜੀ ਤਕਰੀਬਨ। ਇਹਨਾਂ
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਜੀ?
ਪਰਿਵਾਰ ਦੇ ਵਿੱਚ ਦੋ ਸਿਸਟਰਾਂ ਜੀ ਤੇ ਦੋ ਬੇਟੇ ਦੇ।
ਬੱਚੇ ਛੋਟੇ ਆ ਜਾਂ ਵੱਡੇ?
ਬੱਚੇ ਛੋਟੇ ਜੀ, ਇੱਕ 7 ਕੁ ਸਾਲ ਦਾ ਤੇ ਇੱਕ 8 ਕੁ ਮਹੀਨਿਆਂ ਦਾ ਜੀ ਬੱਚਾ।
ਜਿਹੜੀ ਇਹ ਭਾਜੀ ਐਕਸੀਡੈਂਟ ਹੋਇਆ ਗੱਡੀ ਵਾਲੇ ਨਾਲ, ਉਹ ਗੱਡੀ ਆਪਣੇ ਆਪ ਫਰਾਰ ਆ ਜਾਂ ਫੜੇ ਗਏ ਆ?
ਨਹੀਂ, ਗੱਡੀ ਵਾਲੇ ਨਾ ਤੇ ਦੂਜੀ ਬੈਗ ਤੇ ਜਾ ਚਲੇ ਗਏ। ਉੱਥੇ ਫਿਰ ਅਸੀਂ ਗਏ ਆ, ਪੁਲਿਸ ਵਾਲਿਆਂ ਨੂੰ ਕਿਹਾ ਵੀ ਇਹਨਾਂ ਨੂੰ ਹਿਰਾਸਤ ਵਿੱਚ ਲਓ। ਹੁਣ ਵੇਖੋ ਪਤਾ ਨਹੀਂ ਲੈਂਦੇ ਆ ਕਿ ਨਹੀਂ ਲੈਂਦੇ, ਇਹ ਗੱਲ ਦਾ ਪਤਾ ਨਹੀਂ।
ਹੁਣ ਆਪਣੀ ਕੀ ਮੰਗ ਕੀ?
ਆਪਣੀ ਮੰਗ ਹੈ ਜੀ, ਉਹਨਾਂ ਦਾ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਸ ਤਰ੍ਹਾਂ ਰੌਂਗ ਸਾਈਡ ਤੇ ਗੱਡੀਆਂ ਮਾਰਨ ਲੱਗੇ ਤੇ ਅਨੇਕਾਂ ਹੀ ਐਕਸੀਡੈਂਟ ਹੁੰਦੇ ਆ ਜੀ। ਸਾਡਾ ਤਾਂ ਉਹ ਭਤੀਜੇ ਦੀ ਉਮਰ ਹੀ ਕੁਛ ਨਹੀਂ, 32 ਤੇ
ਮੈਂ ਕੁਲਜੀਤ ਸਿੰਘ ਹੈ, ਮਲੀਏ ਪਿੰਡ ਤੋਂ ਹੀ ਤੇ ਝਬਾਲ ਛਿਆਟ ਕੇ ਵੀ ਜਿਹੜੀ ਡਿਊਟੀ ਸਬ ਸਟੇਸ਼ਨ ਤੇ। ਇਹ ਆਪਣੀ ਡਿਊਟੀ ਤੇ ਜਾ ਰਿਹਾ ਸੀ ਆਪਣਾ 8:45 ਤੋਂ 9 ਦੇ ਵਿੱਚ ਟਾਈਮ ਹੈਗਾ। ਤੇ ਜਦੋਂ ਇਹ ਡਿਊਟੀ ਤੇ ਗਿਆ ਵਾ ਤੇ ਗਾੜੀਓਂ ਬਾਬੇ ਬੁੱਢੇ ਸਾਹਿਬ ਤੋਂ ਮੈਂ ਕਿਹਾ ਕੋਈ ਗੱਡੀ ਬਾਹਰ ਦੀ PB 11 number ਆ, ਉਹ ਤੇਜ਼ ਰਫ਼ਤਾਰ ਤੇ ਰੋਂਗ ਵੇ ਤੇ ਆਣ ਕੇ ਉਹਨੇ ਦੂਜੀ ਸਾਈਡ ਬਹੁਤ ਜ਼ੋਰ ਦੀ ਟੱਕਰ ਮਾਰੀ ਆ। ਟੱਕਰ ਇੰਨੀ ਜ਼ੋਰ ਦੀ ਉਹਦੇ ਏਅਰ ਬੈਗ ਵੀ ਖੁੱਲ੍ਹ ਗਏ ਔਰ ਜਿਹੜਾ ਸਾਡਾ ਮੋਟਰਸਾਈਕਲ ਸੀ ਇਹਦਾ ਕੁਲਜੀਤ ਸਿੰਘ ਦਾ, ਉਹ ਘੱਟੋ ਘੱਟ 30-35 ਮੀਟਰ ਦੂਰ ਘਸੀੜਦਾ ਗਿਆ। ਤੇ ਮੌਕੇ ਤੇ ਇਹਦੇ ਵੇਖੋ ਤੁਸੀਂ ਵੇਖਿਆ ਹੋਣਾ ਮੋਟਰਸਾਈਕਲ ਦੀ ਬਾਹਾਂ ਟੁੱਟ ਗਈਆਂ, ਸਿਰ 'ਚ ਸੱਟ ਵਾ, ਲੱਤਾਂ ਤੇ ਸਾਰਾ ਕੁਝ। ਇੰਨੀ ਜ਼ੋਰ ਦੀ ਟੱਕਰ ਸੀ ਵੀ ਬਹੁਤ ਹੀ ਵੇਖਣ ਯੋਗ ਨਹੀਂ ਰਿਹਾ। ਉੱਥੇ ਜਦੋਂ ਸਾਡੇ ਦੋ ਮੁਲਾਜ਼ਮ ਉਹ ਹੁਣ ਉੱਥੇ ਝਬਾਲ ਥਾਣੇ ਬੈਠੇ ਆ, ਉਹ ਵੀ ਮੌਕੇ ਤੇ ਸੀ। ਇਹਨਾਂ ਦੇ ਫਾਦਰ ਇਨ ਲਾ ਬੂਟਾ ਸਿੰਘ, ਇਹ ਵੀ ਮਗਰ ਮਗਰ ਨਾ ਅੱਜ ਮੱਸਿਆ ਕੇ ਬਾਬੇ ਬੁੱਢੇ ਮੱਥਾ ਟੇਕਣ ਜਾ ਰਹੇ ਸੀ ਤੇ ਕੁਦਰਤ ਇਹਨਾਂ ਨੇ ਮੌਕੇ ਤੇ ਵੇਖ ਲਿਆ। ਔਰ ਅਸੀਂ ਉੱਥੇ ਮੌਕੇ ਤੇ ਪਹੁੰਚੇ, ਪਰ ਇਹ ਸਾਡਾ ਮੁਲਾਜ਼ਮ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਇੰਨੀ ਤੇਜ਼ ਰਫ਼ਤਾਰ ਗੱਡੀ ਜਿਹੜੀ ਆ, ਪੁਲਿਸ ਨੇ ਉੱਥੇ ਗਈ ਪੁਲਿਸ ਮੌਕੇ ਤੇ, ਪਰ ਉੱਥੇ ਮੌਕੇ ਤੇ ਇਹ ਸਿਰਫ ਐਕਸੀਡੈਂਟ ਪਰਚਾ ਨਹੀਂ, ਕ੍ਰਿਮੀਨਲ ਪਰਚਾ ਵੀ ਆ। ਮਾਰਨ ਵਾਲੀ ਗੱਲ ਕੀਤੀ ਹੈ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।